ਅੱਜ ਪਠਾਨਕੋਟ ਦੇ ਸਰਹੱਦੀ ਇਲਾਕੇ ਦੇ ਪਿੰਡ ਜਨੀਆਲ ਵਿੱਚ ਪਹਿਲਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਦੂਰ ਦੂਰ ਤੋਂ ਕਬੱਡੀ ਦੇ ਖਿਡਾਰੀਆਂ ਨੇ ਹਿੱਸਾ ਲਿਆ। ਦੱਸ ਦਈਏ ਕਿ ਇਹ ਕਬੱਡੀ ਟੂਰਨਾਮੈਂਟ ਅੱਜ ਦੀ ਯੁਵਾ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਅਤੇ ਖੇਡਾਂ ਵੱਲ ਜਾਗਰੂਕ ਕਰਨ ਲਈ ਕਰਵਾਇਆ ਗਿਆ ਹੈ। ਦੱਸਣਯੋਗ ਹੈ ਕਿ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਕਾਫੀ ਹੱਦ ਤੱਕ ਨਸ਼ੇ ਵਿੱਚ ਡੁੱਬਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨੂੰ ਦੇਖਦੇ ਹੋਏ ਹੀ ਇਸ ਤਰ੍ਹਾਂ ਦੇ ਟੂਰਨਾਮੈਂਟ ਜਗ੍ਹਾ ਜਗ੍ਹਾ ਤੇ ਕਰਵਾਏ ਜਾਂਦੇ ਹਨ ਤਾਂ ਕਿ ਯੁਵਾ ਪੀੜ੍ਹੀ ਦਾ ਧਿਆਨ ਜਿੱਥੇ ਨਸ਼ਿਆਂ ਤੋਂ ਦੂਰ ਹੋ ਖੇਡਾਂ ਵੱਲ ਜਾਵੇ, ਉੱਥੇ ਹੀ ਸਿਹਤ ਵੀ ਤੰਦਰੁਸਤ ਰਹੇ। ਦੂਜੇ ਪਾਸੇ ਇਸ ਟੂਰਨਾਮੈਂਟ ਨੂੰ ਸ਼ੁਰੂ ਕਰਵਾਉਣ ਦੇ ਲਈ ਮੁੱਖ ਮਹਿਮਾਨ ਵਜੋਂ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਪੁੱਜੇ, ਜਿਨ੍ਹਾਂ ਵੱਲੋਂ ਰਿਬਨ ਕੱਟ ਕੇ ਇਸ ਟੂਰਨਾਮੈਂਟ ਦਾ ਉਦਘਾਟਨ ਕੀਤਾ ਗਿਆ ਅਤੇ ਅੰਤ ਵਿੱਚ ਜੇਤੂ ਖਿਡਾਰੀਆਂ ਨੂੰ ਇਨਾਮ ਵੀ ਵੰਡੇ ਗਏ। ਇਸ ਮੌਕੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਵੀ ਅੱਜ ਦੀ ਯੁਵਾ ਪੀੜ੍ਹੀ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣ ਦੀ ਅਪੀਲ ਕੀਤੀ ਤਾਂ ਕਿ ਯੁਵਾ ਪੀੜ੍ਹੀ ਨਸ਼ੇ ਵਰਗੇ ਕੋਹੜ ਤੋਂ ਬਚ ਸਕੇ।
ਲਓ ਲਾਲੀ ਕਰੂ ਕਮਾਲ ਕੇ ਨਹੀਂ, ਪੱਬਾਂ ਥੱਲੇ ਅੱਗ, ਪੱਬਾਂ ਦਾ ਥੱਲੇ ਭੁਚਾਲ ਲੈ ਕੇ ਇਸ ਵੇਲੇ ਤੁਰਿਆ ਹੋਇਆ ਨੌਜਵਾਨ। ਲਓ ਲੁਧਿਆਣੇ ਵੀ ਉਸ ਵੇਲੇ ਆ ਸ਼ੁਰੂ ਹੋ ਚੁੱਕੇ ਆ। ਇਹ ਵਿਕਾਸ, ਆਓ ਟੇਕ ਧਰਤੀ ਮਾਂ ਨੂੰ ਮੱਥਾ, ਕਿ ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ, ਜੇਠ ਹਾੜ ਦੀਆਂ ਧੁੱਪਾਂ ਵਿੱਚ ਚੋਰੀਆਂ ਜਾ। ਅਗਲੀ ਕਬੱਡੀ ਫਿਰ ਘੁੰਗਰਾਲੇ ਜਿਹੇ ਵਾਲਾਂ ਵਾਲਾ, ਲਓ ਕਰਦਾ ਹੋਇਆ ਕਮਾਲ। ਇਹ ਬੱਲੇ, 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 ਬੱਲੇ। ਪਰਮਾਤਮਾ ਖੁਸ਼, ਸੰਗਤ ਖੁਸ਼, ਫਿਰ ਮੇਲਾ ਪ੍ਰਵਾਨ ਹੋਣ ਦੇ ਵਿੱਚ ਕੋਈ ਘਾਟ ਨਹੀਂ ਰਹਿੰਦੀ। ਲਓ ਵਿਕਾਸ ਅਗਲੀ ਕਬੱਡੀ ਪਾਉਣ ਵਾਸਤੇ ਨੌਜਵਾਨ ਫਿਰ ਜਿਹੜਾ ਵਧਿਆ ਹੋਇਆ, ਆਓ ਸਾਹਮਣੇ ਕਰਦਾ ਹੋਇਆ ਕਮਾਲ। ਇਹ ਬੱਲੇ, ਓ, ਓ।
ਜਨੀਆਲ ਵਿਖੇ ਕਬੱਡੀ ਦਾ ਕੀ ਕਹੋ?
ਇਹ ਮਹਾਰਾਣਾ ਸਪੋਰਟਸ ਕਲੱਬ ਵੱਲੋਂ ਪਹਿਲੇ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ, ਇਹ ਆਪਣੇ ਲਵ ਜੀ, ਵਿਸ਼ਾਲ ਜੀ, ਜਿਹੜੇ ਯੰਗ ਮੁੰਡੇ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਉਠਾਇਆ, ਕਿਉਂਕਿ ਜਿਹੜੀ ਸਾਡੀ ਨਸ਼ੇ ਦੀ ਪਿਰਤ ਜਿਹੜੀ ਇੱਥੇ ਜ਼ਿਆਦਾ ਵੱਧ ਗਈ ਹੈ ਪੰਜਾਬ ਦੇ ਵਿੱਚ, ਉਹਨੂੰ ਰੋਕਣ ਲਈ ਜਿਹੜਾ ਇਹਨਾਂ ਨੇ ਖੇਡਾਂ ਕਰਵਾਉਣ ਦਾ ਜਿਹੜਾ ਉਪਰਾਲਾ ਕੀਤਾ ਤੇ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਹਾਲਾਂ ਵੀ ਕਾਮਯਾਬ ਹੈਗੀ ਹੈ, ਕੋਈ ਏਡੀ ਨਹੀਂ, ਪਰ ਇਹ ਨਸ਼ਾ ਰਹਿਤ ਕਰਨ ਲਈ ਇਹਨਾਂ ਬੱਚਿਆਂ ਨੇ ਜਿਹੜਾ ਬੀੜਾ ਉਠਾਇਆ, ਇਹ ਬਹੁਤ ਵਧੀਆ ਉਪਰਾਲਾ ਹੈ।